ਨੈਪੋਲੀਅਨ ਨੇ ਜਦੋਂ ਕਿਸੇ ਛਾਉਣੀ ਵਿੱਚ ਜਾਣਾ ਹੁੰਦਾ ਸੀ ਤਾਂ ਉਹ ਪਹਿਲਾਂ ਆਪਣੇ ਵਸੀਲਿਆਂ ਨਾਲ ਕਿਸੇ ਇੱਕ ਬਹਾਦਰ ਫੌਜੀ ਬਾਰੇ, ਉਸ ਦੇ ਜਨਮ ਸਥਾਨ, ਉਸ ਦੇ ਮਾਪਿਆਂ, ਪਰਿਵਾਰ, ਉਸ ਵੱਲੋਂ ਲੜੀਆਂ ਲੜਾਈਆਂ, ਜਿੱਤੇ ਇਨਾਮਾਂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰ ਲੈਂਦਾ ਸੀ। ਜਦੋਂ ਉਹ ਛਾਉਣੀ ਵਿੱਚ ਪਰੇਡ ਦੀ ਸਲਾਮੀ ਲੈਂਦਾ ਸੀ ਤਾਂ ਉਸ ਫੌਜੀ ਕੋਲ ਜਾ ਕੇ ਕਹਿੰਦਾ ਸੀ, "ਅੱਛਾ, ਤੁਸੀਂ ਇੱਥੇ ਹੋ। ਤੁਹਾਨੂੰ ਯਾਦ ਹੋਵੇਗਾ, ਅਸੀਂ ਉਸ ਲੜਾਈ ਵਿੱਚ ਇਕੱਠੇ ਲੜੇ ਸੀ। ਮੈਨੂੰ ਤੁਹਾਡੀ ਬਹਾਦਰੀ ਯਾਦ ਹੈ। ਤੁਹਾਡੇ ਜਿੱਤੇ ਤਗਮੇ ਅਤੇ ਇਨਾਮ ਵੀ ਮੈਨੂੰ ਯਾਦ ਹਨ। ਅੱਜ ਮੈਂ ਤੁਹਾਨੂੰ ਬਹਾਦਰੀ ਦਾ ਇੱਕ ਵਿਸ਼ੇਸ਼ ਤਗਮਾ ਦੇਣ ਆਇਆ ਹਾਂ।" ਇਹ ਸਭ ਕੁਝ ਕਹਿਣ ਉਪਰੰਤ ਨੈਪੋਲੀਅਨ ਉਹ ਤਗਮਾ ਉਸ ਦੀ ਛਾਤੀ ਤੇ ਲਾਉਂਦਾ ਸੀ। ਨੈਪੋਲੀਅਨ ਦੀ ਤਿੱਖੀ ਯਾਦ ਸ਼ਕਤੀ ਦੇ ਕਈ ਕਿੱਸੇ ਮਸ਼ਹੂਰ ਸਨ। ਨੈਪੋਲੀਅਨ ਦੇ ਇਸ ਵਿਹਾਰ ਦਾ ਉਸ ਦੇ ਫੌਜੀਆਂ ਤੇ ਬੜਾ ਉਸਾਰੂ ਪ੍ਰਭਾਵ ਪੈਂਦਾ ਸੀ, ਕਿਉਂਕਿ ਹਰ ਫੌਜੀ ਸਮਝਦਾ ਸੀ ਕਿ ਬਾਦਸ਼ਾਹ ਹਰੇਕ ਫੌਜੀ ਨੂੰ ਨਿੱਜੀ ਤੌਰ ਤੇ ਜਾਣਦਾ ਹੈ। ਇਵੇਂ ਹਰ ਫੌਜੀ ਨੈਪੋਲੀਅਨ ਦੇ ਨਜ਼ਰਾਂ ਵਿੱਚ ਪ੍ਰਵਾਨ ਚੜ੍ਹਨ ਵਾਸਤੇ ਹਰ ਖੇਤਰ ਵਿੱਚ ਸਿਰ ਧੜ ਦੀ ਬਾਜ਼ੀ ਲਾ ਦਿੰਦਾ ਸੀ। ਇਸ ਕਰਕੇ ਕਿਹਾ ਜਾਂਦਾ ਸੀ ਕਿ ਜਿਸ ਜੰਗ ਦੇ ਮੈਦਾਨ ਵਿੱਚ ਨੈਪੋਲੀਅਨ ਆਪ ਹਾਜ਼ਰ ਹੁੰਦਾ ਸੀ, ਉੱਥੇ 75,000 ਘੱਟ ਫੌਜੀਆਂ ਦੀ ਲੋੜ ਪੈਂਦੀ ਸੀ।